ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਜੀ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਹੰਸਰਾਜ ਜੀ ਵੀ ਗਾਣੇ ਸੁਣਾ ਦਿੰਦੇ ਆ ਜੀ, ਤੁਸੀਂ ਵੀ ਗੀਤ ਸੁਣਾ ਦਿੰਦੇ ਹੋ, ਫਰੀਦ ਸਾਹਿਬ ਵੀ ਗੀਤ ਸੁਣਾਉਂਦੇ ਰਹੇ ਆ। ਇਹ ਕਹਿੰਦੇ ਰਹੇ ਆ ਵੀ ਕਲਾਕਾਰਾਂ ਕੋਲ ਮੁੱਦੇ ਤਾਂ ਹੁੰਦੇ ਨਹੀਂ, ਪਰ ਉਹਨਾਂ ਕੋਲ ਗੀਤ ਹੀ ਹੁੰਦੇ ਆ।
ਤੇ ਇਹ ਤੁਸੀਂ ਪਹਿਲਾਂ ਤਾਂ ਤੂਲ ਦੇ ਦਿੰਦੇ ਵੀ ਤੁਸੀਂ ਸੁਣਾਓ, ਮੈਂ ਆਪਣੇ ਆਪ ਸੁਣਾਇਆ, ਜੇ ਨਾ ਸੁਣਾਉਂਦਾ ਫਿਰ ਤੁਸੀਂ ਕਹਿਣਾ ਸੀ ਇਹ ਆਕੜ ਕਰਦਾ ਗਾਣਾ।
ਸੁਣਾਉਂਦੇ ਨੇ, ਸਹੀ ਹੈ, ਸਹੀ ਹੈ।
ਬਹੁਤ ਹੀ ਅੱਛਾ ਰਿਸਪੌਂਸ ਮਿਲਿਆ ਜੀ। ਅਸੀਂ ਪਿੰਡ ਪਿੰਡ ਜਾਂਦੇ ਹਾਂ ਤਾਂ ਲੋਕ ਬਹੁਤ ਖੁਸ਼ ਨੇ। ਲੋਕ ਆਪ ਮਾਈਕ ਤੇ ਆ ਕੇ ਬੋਲਦੇ ਆ ਜਾਂ ਸਭਾ ਦੇ ਵਿੱਚ ਖੜ ਕੇ ਬੋਲਦੇ ਆ ਕਿ ਜਿਵੇਂ ਮਾਨ ਸਾਹਿਬ ਨੇ ਨੌਕਰੀਆਂ ਦਿੱਤੀਆਂ, ਤੇ ਕੋਈ ਕਹਿੰਦਾ ਵੀ ਸਾਡੇ ਘਰ ਦੋ ਕੁੜੀਆਂ ਕੰਮ ਕਰਦੀਆਂ ਸੀ ਕਿ ਪਿੱਛੇ ਜੇ ਕੱਲ ਕੱਲ ਹੀ ਗੱਲ ਹੋਈ, ਕਹਿੰਦੇ ਵੀ ਉਹਨਾਂ ਦੋਨਾਂ ਭੈਣਾਂ ਨੂੰ ਨੌਕਰੀ ਮਿਲੀ, ਵੀ ਸਾਨੂੰ ਯਕੀਨ ਹੀ ਨਹੀਂ ਆਇਆ। ਤੇ ਕੁਛ ਇਹੋ ਜਿਹੇ ਲੋਕ ਵੀ ਮਿਲੇ ਜਿਹੜੇ ਕਹਿੰਦੇ ਵੀ ਅਸੀਂ ਕਿਸੇ ਹੋਰ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਸਾਡੇ ਘਰ 'ਚ ਵੀ ਨੌਕਰੀ ਆਈ, ਤੇ ਵੀ ਕੋਈ ਪੱਖਪਾਤ ਨਹੀਂ, ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਤੇ ਲੋਕ ਆਪ ਖੜੇ ਹੋ ਕੇ ਸਿਫਤਾਂ ਕਰਦੇ ਨੇ। ਬੜਾ ਅੱਛਾ ਰਿਸਪਾਂਸ।
ਸਰ, ਇੱਕ ਤੁਹਾਡਾ ਗਾਣਾ ਆਇਆ ਸੀ, ਕੋਈ ਲੈ ਸਕਦਾ ਤਾਂ ਲੈ ਲਓ, ਮੇਰਾ ਸਾਰਾ ਪਿੰਡ ਵਤਲਾ। ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿਵੇਂ ਲੱਗਦਾ?
ਹਾਂਜੀ, ਬਹੁਤ ਵਧੀਆ ਜੀ, ਕਿਉਂਕਿ ਦੋ ਸਾਲਾਂ ਦੀ ਕਾਰਗੁਜ਼ਾਰੀ ਬਹੁਤ ਅੱਛੀ ਹੈ ਸਰਕਾਰ ਦੀ, ਕਾਫੀ ਸੁਧਾਰ ਹੋਇਆ ਤੇ ਆਉਣ ਵਾਲੇ ਸਮੇਂ 'ਚ ਜੋ ਵੱਧ ਸਮਾਂ ਮਿਲੂਗਾ ਤਾਂ ਹੋਰ ਸੁਧਾਰ।
ਜੀ, ਇੱਕ ਕਿਸਾਨ ਜਥੇਬੰਦੀਆਂ ਵੱਖ-ਵੱਖ ਉਮੀਦਵਾਰਾਂ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ, ਕੋਈ ਤੁਹਾਡਾ ਵੀ ਵਿਰੋਧ ਕੀਤਾ ਜਾ ਰਿਹਾ ਹੈ ਜਾਂ ਕਿਸ ਤਰ੍ਹਾਂ?
ਨਹੀਂ ਜੀ, ਅਜੇ ਕੋਈ ਵਿਰੋਧ ਨਹੀਂ, ਲੋਕ ਸਗੋਂ ਪਿਆਰ ਕਰਦੇ ਨੇ, ਬਹੁਤ ਅੱਛਾ ਰਿਸਪਾਂਸ ਦੇ ਰਹੇ ਨੇ।
ਜੀ, ਇੱਕ ਜੈ-
ਹਾਂ, ਤੁਹਾਡੇ ਆਪੋਜ਼ਿਟ ਹੀ ਹੰਸਰਾਜ ਜੀ ਹੈ ਜੀ, ਉਹਨਾਂ ਬਾਰੇ ਕੀ ਕਹੋਗੇ?
ਦੇਖੋ ਜੀ, ਉਹਨਾਂ ਦੀ ਆਪਣੀ ਆਈਡੀਓਲੋਜੀ ਇੱਕ ਪਾਰਟੀ ਦੀ ਸਾਡੀ ਆਪਣੀ ਹੈ, ਉਹਨਾਂ ਨੇ ਆਪਣਾ ਕੰਮ ਕਰਨਾ ਸੀ।
ਸਰ, ਇੱਕ ਨਵੀਂ ਇੱਕ ਲਾਈਫ ਛੱਡ ਕੇ ਤੁਸੀਂ ਇੱਕ ਹੁਣ ਨਵੀਂ ਜ਼ਿੰਦਗੀ ਦੇ ਵਿੱਚ ਆ ਰਹੇ ਹੈਗੇ ਹੋ, ਕਿਹੋ ਜਿਹਾ ਮਹਿਸੂਸ ਕਰ ਰਹੇ ਹੈਗੇ ਤੁਸੀਂ ਇਸ ਚੀਜ਼?
ਜੀ ਜੀ ਠੀਕ ਹੈ ਜੀ, ਉਹ ਲਾਈਫ ਵੀ ਵਧੀਆ ਸੀ, ਇਹ ਇਹਦਾ ਅਲੱਗ ਇੱਕ ਮਜ਼ਾ ਹੈ ਜੀ।
ਕਿਉਂਕਿ ਇਹ ਉਧਰ ਇੱਕ ਤੁਸੀਂ ਇੱਕ ਚਮਕਦੇ ਸਿਤਾਰੇ ਸੀਗੇ, ਜਿਵੇਂ ਪੰਜਾਬ ਨੇ ਤੁਹਾਨੂੰ ਉੱਪਰ ਬਿਠਾ ਰੱਖੀ, ਅੱਜ ਤੁਸੀਂ ਇੱਥੇ ਆ ਕੇ ਤੁਹਾਨੂੰ ਮਿਹਨਤ ਕਰਨੀ ਪੈ ਰਹੀ ਹੈ, ਲੋਕਾਂ ਨੂੰ ਮਿਲਦੇ ਉਹੋ ਜਿਹਾ ਪਿਆਰ ਮਿਲਦਾ ਜੋ ਉਸ ਉਸ ਲਾਈਫ ਦੇ ਵਿੱਚ?
ਜੀ ਜੀ ਬਿਲਕੁਲ ਜੀ, ਉਹ ਵੀ ਮਿਹਨਤ ਨਾਲ ਸਿਤਾਰੇ ਬਣੇ ਸੀ, ਇਸ ਇੱਧਰ ਵੀ ਮਿਹਨਤ ਕਰਕੇ ਸਿਤਾਰੇ ਬਣਨੇ,
ਹਾਂ ਕਰਮਜੀਤ ਜੀ, ਲੋਕਾਂ ਦਾ ਗਿਲਾ ਇਹੀ ਰਹਿੰਦਾ ਹੁੰਦਾ ਹੈਗਾ ਵੀ ਸਾਡੀ ਜਿਹੜੀ ਅਹ, ਅਹ, ਲੋਕ ਸਭਾ ਸੀਟ ਆ ਇਹਦੇ ਮੁੜ ਕੇ ਨਹੀਂ ਆਉਂਦੇ ਜੀ।
ਫਿਰ ਮੁੜ ਕੇ ਆਉਂਦੇ ਨਹੀਂ ਇੱਥੇ। ਹਾਂ, ਮੈਂ ਆਉਂਗਾ, ਮੈਂ ਆਉਂਗਾ ਜੀ ਪੱਕਾ।
ਤੁਹਾਡਾ ਦੂਰ ਦਾ ਪ੍ਰੋਗਰਾਮ ਹੈ ਜੀ, ਕਿਉਂਕਿ।
ਨਹੀਂ ਹੁੰਦੇ ਤੇ ਫਿਰ ਇੱਜ਼ਤ ਨਾ ਕਦੇ ਘੱਟ ਜੇ।
ਨਹੀਂ, ਜੇ ਕੰਮ ਨਾ ਹੋਵੇ ਫੇਰ ਘਟੂਗੀ ਜੀ, ਜੇ ਕਰਾਂਗੇ ਲੋਕਾਂ ਵਰਗੇ ਬਣ ਕੇ ਰਵਾਂਗੇ ਫੇਰ ਨਹੀਂ ਘਟਦੀ।
ਇੱਕ ਇੱਕ ਛੋਟਾ ਜਿਹਾ ਸਵਾਲ ਜੀ ਕਰਮਜੀਤ ਜੀ, ਤੁਹਾਡਾ ਦੇਖੋ ਫਿਲਮੀ ਕੈਰੀਅਰ ਬਹੁਤ ਵਧੀਆ ਮਿਹਨਤ, ਅਗਰ ਤੁਸੀਂ ਇੱਥੇ ਜਿੱਤਦੇ ਹੋ, ਅਗਰ ਤੁਸੀਂ ਜਿੱਤ ਗਏ ਵਧੀਆ, ਉਸ ਤੋਂ ਬਾਅਦ ਕੀ ਫਿਲਮਾਂ ਵਗੈਰਾ ਤੁਸੀਂ ਬਣਾ ਕੇ ਫਿਰ ਬਾਹਰ ਅੰਦਰ ਵੀ ਜਾਣਾ ਪਊ, ਫਿਰ ਕੀ ਕਰੋਗੇ ਜੀ ਤੁਸੀਂ?
ਦੇਖੋ ਜੀ, ਦੇਖੋ ਜੀ, ਮੈਂ ਇਹੋ ਜਿਹਾ ਕਲਾਕਾਰ ਹਾਂ ਜਿਹਦੇ ਕੋਲ ਇੱਕ ਦਿਨ ਵੀ ਵਿਹਲਾ ਨਹੀਂ, ਤੇ ਪਰ ਉਹ ਕੰਮ ਆਪਾਂ ਅੱਧਾ ਕਰ ਲਾਂਗੇ ਜੀ, ਘਟਾ ਲਾਂਗੇ, ਕਿਉਂਕਿ ਮੇਰੀ ਰੋਜ਼ੀ ਰੋਟੀ ਤਾਂ ਫਿਲਮਾਂ ਹੀ ਨੇ।
ਅੱਛਾ, ਕੰਮ ਚੱਲਦਾ ਰਹੂ ਲੇਕਿਨ ਇਹਦਾ ਸੇਵਾ ਜਾਰੀ ਰਹੂ।
ਕੰਮ ਸੇਵਾ ਵੀ ਜਾਰੀ ਰਹੇਗੀ।
Thank you so much.
ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਜੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਰਾਜ ਜੀ ਵੀ ਗਾਣੇ ਸੁਣਾ ਦਿੰਦੇ ਜੀ, ਤੁਸੀਂ ਵੀ ਗੀਤ ਸੁਣਾ ਦਿੰਦੇ ਹੋ, ਫਰੀਦ ਸਾਹਿਬ ਵੀ ਗੀਤ ਸੁਣਾਉਂਦੇ ਰਹੇ ਆ। ਇਹ ਕਹਿੰਦੇ ਰਹੇ ਆ ਵੀ ਕਲਾਕਾਰਾਂ ਕੋਲ ਮੁੱਦੇ ਤਾਂ ਹੁੰਦੇ ਨਹੀਂ, ਪਰ ਉਹਨਾਂ ਕੋਲ ਗੀਤ ਹੀ ਹੁੰਦੇ ਆ।
ਤੇ ਇਹ ਤੁਸੀਂ ਪਹਿਲਾਂ ਤਾਂ ਤੂਲ ਦੇ ਦਿੰਦੇ ਵੀ ਤੁਸੀਂ ਸੁਣਾਓ, ਮੈਂ ਆਪਣੇ ਆਪ ਸੁਣਾਇਆ। ਜੇ ਨਾ ਸੁਣਾਉਂਦਾ ਫਿਰ ਤੁਸੀਂ ਕਹਿਣਾ ਸੀ ਇਹ ਆਕੜ ਕਰਦਾ ਗਾ।
ਸੁਣਾਉਂਦੇ ਨੇ, ਸਹੀ ਹੈ, ਸਹੀ ਹੈ।